ਫਿਰ ਕੀ ਕਹਿਣਾ ਚਾਹੋਗੇ ਬੇਟਾ, ਪਾਣੀ ਅੱਜ ਪਾਣੀ ਆਇਆ ਇਲਾਕੇ ਵਿੱਚ, ਕਹਿਣਾ?
ਪਾਣੀ ਆਇਆ, ਮਤਲਬ ਇੱਦਾਂ ਵਾ ਵੀ ਐਮਐਲਏ ਸਾਹਿਬ ਤਾਂ ਸਾਡੇ ਇੱਥੇ ਹੈਗੇ ਕੌਂਸਲਰ ਰਿੰਕੂ ਭਾਰਤੀ, ਉਹਨਾਂ ਨੇ ਮੋਟਰਾਂ ਲਾਈਆਂ ਹੋਈਆਂ ਵਾ ਤੇ ਇੱਥੇ ਕੰਮ ਚੱਲਦਾ ਪਿਆ, ਹੌਲੀ ਹੌਲੀ ਹੋਊਗਾ, ਪਿੱਛੇ ਸਾਰਾ ਪਾਣੀ ਨਿਕਲ ਜੂਗਾ। ਬਸ ਅੱਧੇ ਇੱਕ ਘੰਟੇ 'ਚ ਸਾਰਾ ਪਾਣੀ ਨਿਕਲ ਜਾਣਾ।
ਅੱਛਾ, ਲੱਗਦਾ ਨਹੀਂ ਪਾਣੀ ਦਾ ਬੁਰਾ ਹਾਲ ਹੈ ਤੇ ਸਕੂਲ ਜਾ ਨਹੀਂ ਜਾਂਦਾ?
ਹਾਂਜੀ।
ਸਕੂਲ ਪਾਣੀ ਚੱਲ ਜਾਂਦਾ, ਪਾਣੀ ਸਕੂਲ ਚੱਲ ਜਾਂਦੇ ਹੋ?
ਨਹੀਂ, ਪਾਣੀ ਉੱਧਰ ਵਾਲੀ ਸਾਈਡ ਨਹੀਂ ਹੈਗਾ।
ਇੱਧਰਲੀ ਸਾਈਡ ਦੀ ਗੱਲ ਕਰ, ਇੱਧਰਲੀ ਸਾਈਡ ਕਰੋ ਜਿੱਥੇ ਖੜੇ ਆਪਾਂ।
ਫਿਰ ਐਮਐਲਏ ਸਾਹਿਬ ਨੂੰ ਜਿਤਾ ਕੇ ਹੀ ਗਲਤੀ ਕੀਤੀ ਹੈ ਲੋਕਾਂ ਨੇ।
ਹਾਂ, ਜਿਤਾ ਕੇ ਗਲਤੀ ਕੀਤੀ ਆ।
ਕੇ ਗਲਤੀ ਕੀਤੀ ਆ।
ਤੁਹਾਡਾ ਇਲਾਕੇ ਦਾ ਕੌਂਸਲਰ ਕੌਣ ਹੈ?
ਸਾਡੇ ਇਲਾਕੇ ਦਾ ਨਿੱਕੂ ਭਾਰਤੀ।
ਨਿੱਕੂ ਭਾਰਤੀ, ਠੀਕ ਹੈ।
ਨਿੱਕੂ ਭਾਰਤੀ ਚਲੋ ਤਾਂ ਵੀ ਕੰਮ ਕਰਾਂਦਾ ਹੋਵੇ। ਇੱਥੇ ਉਧਰ ਮੱਛਰ ਆਇਆ ਸੀ, ਧੂੰਆਂ ਵਾਲੀ ਮਸ਼ੀਨ ਆਈ ਸੀ ਗਲੀ 'ਚ।
ਓਕੇ ਜੀ, ਕੀ ਨਾਮ ਹੈ ਪੂਰਾ ਤੁਹਾਡਾ?
ਹਰਮਿੰਦਰ ਸਿੰਘ।
ਰਵਿੰਦਰ ਜੀ, ਕੀ ਕਹਿਣਾ ਚਾਹੋਗੇ, ਪਾਣੀ ਦੇ ਵਿੱਚ ਸੇਵਾ ਵੀ ਕਰ ਰਹੇ ਹੋ ਤੇ ਦੁਕਾਨ ਵੀ ਤੁਹਾਡੀਆਂ ਇੱਥੇ ਪਾਣੀ ਵਿੱਚ ਕਿੱਦਾਂ ਲੱਗਦਾ?
ਪਾਣੀ ਤਾਂ ਦੇਖੋ, ਇਹ ਤਾਂ ਰ- ਰੱਬ ਦਾ ਅਸਰ ਹੈ। ਬਾਕੀ ਜਿਹੜਾ ਅ, ਜਿਹੜਾ ਸਾਨੂੰ ਸੇਵਾ ਦਾ ਮੌਕਾ ਮਿਲਿਆ ਸੋਮਵਾਰ ਦਾ, ਉਹ ਤੇ ਅਸੀਂ ਛੱਡਾਂਗੇ ਨਹੀਂ।
ਲੱਗਦਾ ਨਹੀਂ ਪਾਣੀ ਦਾ ਬੁਰਾ ਹਾਲ ਹੈ ਇਲਾਕੇ ਦੇ ਵਿੱਚ, ਜਦ ਵੀ ਬਰਸਾਤ ਹੁੰਦਾ ਤੁਹਾਡੀ ਜਨਕਪੁਰੀ ਜ਼ਰੂਰ ਡੁੱਬਦੀ ਹੈ, ਕੀ ਕਹਿਣਾ?
ਕੀ ਕਹਿਣਾ ਚਾਹਾਂਗੇ, ਕੀ ਕਹਿ ਸਕਦੇ ਹਾਂ, ਤਾਂ ਕਾਫੀ ਦਿਨਾਂ ਦਾ ਚੱਲਦਾ ਹੋਇਆ, ਜਨਕਪੁਰੀ ਦਾ ਕੋਈ ਇਲਾਜ ਹੀ ਨਹੀਂ ਹੈਗਾ।
ਐਮਐਲਏ ਵਾਲੇ ਉਹ ਕਰ ਰਹੇ ਆ।
ਹਾਂਜੀ।
ਅਸੀਂ ਕਰ ਰਹੇ ਵਿਕਾਸ ਦਾ ਕੰਮ ਕਰ ਰਹੇ, ਪਾਣੀ ਨਹੀਂ ਖੜੂਗਾ, ਦੇਖੋ।
ਕੀ ਬੋਲਾਂ ਮੈਨੂੰ ਪਤਾ ਤਾਂ।
ਇਲਾਕਾ ਕੌਂਸਲਰ ਤੁਹਾਡਾ ਗੋਰਾ ਹੈਗਾ, ਕੀ ਕੰਮ ਕਰਦਾ ਇਲਾਕੇ?
ਸਾਡੇ ਇਲਾਕਾ ਕਾਉਂਸਲਰ ਹੈਗਾ ਨਿੱਕੂ ਭਾਜੀ।
ਅੱਛਾ।
ਹਾਂ ਹਾਂ ਮਨ- ਹਾਂ।
ਇਲਾਕੇ ਕਰਦੇ ਕੰਮ ਇਲਾਕੇ ਦੇ ਵਿੱਚ?
ਕੰਮ ਤੇ ਕਰਦੇ ਨੇ, ਆ ਕੇ ਖੜੇ ਸੀ ਸੇਵਾ ਤੇ ਇੱਥੇ ਅਜੇ ਆਪਣੇ ਕੋਲ।
ਉਹਨਾਂ ਦੇ ਆਣਾ ਪਾਣੀ ਖੜਦਾ ਫਿਰ ਇਲਾਕੇ ਦੇ ਵਿੱਚ?
ਹਾਂ, ਉਹਦੇ ਕਰਕੇ ਪਾਣੀ ਖੜਦਾ।
ਕੀ ਕਹਿਣਾ ਚਾਹੋਗੇ ਤੁਸੀਂ, ਦੁਕਾਨਦਾਰ ਹੋ, ਇੱਥੇ ਅੱਜ ਪਾਣੀ ਦਾ ਬੁਰਾ ਹਾਲ ਆ, ਹਰ ਹਰ ਬਰਸਾਤਾਂ ਵਿੱਚ ਤੁਹਾਡੀ ਜਨਕਪੁਰੀ ਜ਼ਰੂਰ ਭਾਗ ਲੈਂਦੀ ਆ ਪਾਣੀ ਦੇ ਵਿੱਚ।
ਇਹਦਾ ਕਾਫੀ ਹਾਲ ਤੱਕ ਸਾਡੇ ਐਮਐਲਏ ਸਾਹਿਬ ਨੇ ਹੁਣ ਪਾਣੀ ਦਾ ਹੱਲ ਕਰਵਾਇਆ ਆ। ਚਲੋ ਇਹ ਥੋੜ੍ਹਾ ਸੀਵਰੇਜ ਬੈਕ ਮਾਰਦਾ ਪਿਆ ਪਾਣੀ, ਤਾਂ ਮੋਟਰਾਂ ਚੱਲੀਆਂ ਹੋਈਆਂ ਨੇ। ਆਪਾਂ ਉਹਨਾਂ ਨੂੰ ਕਿਹਾ ਸੀ, ਉਹਨਾਂ ਨੇ ਪਹਿਲ ਦੇ ਆਧਾਰ 'ਤੇ ਦੋਵੇਂ ਮੋਟਰਾਂ ਚਲਾ ਤੀਆਂ ਸੀ, ਇੱਕ ਨਿੱਕੂ ਭਾਰਤੀ ਵਾਲੇ ਏਰੀਆ ਆਪਣਾ ਅ, ਟਰਾਂਸਪੋਰਟ ਨਗਰ ਵਾਲੀ ਮੋਟਰ ਤੇ ਅ, ਮਿਨੀ ਰੋਡ ਵਾਲੀ ਮੋਟਰ ਦੋਵੇਂ ਚੱਲਦੀ ਪਈ ਆ। ਚਲੋ ਇਹ ਤਾਂ ਰੱਬ ਦਾ ਹੀ ਹੁਣ ਰੱਬ ਵੱਲੋਂ ਹੀ ਆ। ਚਲੋ ਕੋਈ ਨਾ ਕੋਈ ਆਉਣ ਵਾਲੀ ਸਰਕਾਰ ਆ ਜਾਂ ਮੌਜੂਦਾ ਸਰਕਾਰ ਕੰਮ ਕਰਦੀ ਪਈ ਆ, ਇਹ ਹੌਲੀ ਹੌਲੀ ਹੱਲ ਹੋਊਗਾ ਜੀ।
ਇੰਨੇ ਸਾਲਾਂ ਤੋਂ ਹੱਲ ਨਹੀਂ ਹੋਇਆ, ਹੁਣ ਹੋ ਜੂਗਾ?
ਕੀ ਕਹਿ ਸਕਦੇ ਆ ਜੀ ਹੁਣ ਇਹਦੇ ਬਾਰੇ? ਆਪਾਂ ਸਾਰੇ ਮਾਰਕੀਟ ਵੀ ਦੁਖੀ ਆ ਕਿ ਚਲੋ ਕੁਛ ਨੀਵਾਂ ਏਰੀਆ ਕਰਕੇ ਇਹ ਅੱਜ ਦੀ ਪਰੇਸ਼ਾਨੀ ਨਹੀਂ, ਇਹ ਕਈ ਪੰਜਾਹ ਸੱਠ ਸਾਲ ਹੋ ਗਏ ਇਸ ਇਸ ਪਰੇਸ਼ਾਨੀ ਨੂੰ ਸਾਨੂੰ ਚੱਲਦੇ ਹੋਏ।
ਕੀ ਕੀ ਇੰਤਜ਼ਾਮ ਕਰਨੇ ਚਾਹੀਦੇ ਤੁਹਾਡੇ ਹਿਸਾਬ ਨਾਲ? ਇਹ ਹੋ ਸਕਦਾ ਇੰਤਜ਼ਾਮ ਲੱਗਦਾ ਵੀ?
ਦੇਖੋ ਜੀ, ਹੋਰ ਨੂੰ ਸਭ ਕੁਝ ਹੋ ਸਕਦਾ, ਕਿਉਂ ਨਹੀਂ ਹੋ ਸਕਦਾ ਕਿ ਅ, ਵਧੀਆ ਪਾਈਪ ਲਾਈਨ ਵਧੀਆ ਹੋ ਜਾਵੇ ਜਾਂ ਕੁਛ ਮਤਲਬ ਵੱਡੇ ਕੋਈ ਪ੍ਰੋਜੈਕਟ ਇੱਦਾਂ ਲਾਵੇ ਕਿ ਇਹਨੂੰ ਪਾਣੀ ਜਿੱਦਾਂ ਮੀਂਹ ਪਵੇ, ਇਹ ਇੱਕਦਮ ਬਿਲਕੁਲ ਸਾਫ਼ ਹੋਣਾ ਚਾਹੀਦਾ ਨਾਲ ਦੀ ਨਾਲ ਹੀ।